ਸਾਚੀ ਗਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਮੈਂ ਦੱਸਣਾ ਚਾਹੁੰਦਾ ਸੰਦੀਪ ਬਾਈ ਦੀ ਯਾਦ ਦੇ ਵਿੱਚ ਨੰਗਲੰਦਿਆਂ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ 11 ਫਰਵਰੀ ਯਾਨੀ ਕਿ ਕੱਲ ਨੂੰ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰ ਮੜ ਕੇ ਸੰਦੀਪ ਬਾਈ ਦੇ ਟੂਰਨਾਮੈਂਟ ਤੇ ਜਰੂਰ ਪਹੁੰਚੋ ਹਮਾ ਮਾ ਕੇ ਜਿਵੇਂ ਬਾਈ ਦੀ ਹੁੰਦੇ ਪਹੁੰਚਦੇ ਸੀ ਅੱਜ ਵੀ ਬਾਈ ਆਪਣੇ ਚ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰ ਜਿਵੇਂ ਹਰਿਆਣੇ ਤੋਂ ਦੂਰ ਦੂਰੋਂ ਸਾਰੇ ਪੰਜਾਬ ਦੇ ਵੀਰ ਸਾਰੇ ਪਹੁੰਚਦੇ ਸੀ ਉਹਨੂੰ ਚਾਉਣ ਵਾਲੇ ਤੇ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਇਓ ਬੇਨਤੀ ਸਾੜੀ ਹੱਥ ਜੋੜ ਕੇ ਸਿੰਦੀਪਾਈ ਦਾ ਟੂਰਨਾਮੈਂਟ ਕਿਉਂਕਿ ਦਰਸ਼ਕ ਵੀਰਾਂ ਨਾਲ ਲੋਕਾਂ ਨਾਲ ਚ ਰੱਬ ਵਾਸਦਾ ਇਹਨਾਂ ਨਾਲੇ ਕਾਮਯਾਬ ਹੁੰਦਾ ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਲਵਾਇਓ ਤੇ ਸਾਰੇ ਜ਼ਰੂਰ ਪਹੁੰਚੋ ਮੇਰਾ ਵੀਰ ਕੱਲ ਨੂੰ ਤੇ ਬਹੁਤ ਵਜੇ ਚੂਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਤਕਰੀਬਨ ਸਾਰੀ ਪਲੇਅਰ ਖੇਡਣਗੇ ਜੇ ਕਿਸੀ ਪਲੇਅਰ ਦੀ ਇੰਜਰੀ ਹੋ ਵੀ ਉੱਥੇ ਜ਼ਰੂਰ ਹਾਜ਼ਿਰ ਲਵਾਓ ਮੇਰੇ ਵੀਰੋ ਤੇ ਜ਼ਰੂਰ ਆਇਓ ਤੁਸੀਂ ਵੀ ਤੁਹਾਡਾ ਹੀ ਪਹੁੰਚਣਾ ਬਹੁਤ ਜ਼ਰੂਰੀ ਆ ਕਿਉਂਕਿ ਲੋਕਾਂ ਨਾਲ ਮੇਲਾ ਸਫਲ ਹੁੰਦਾ ਤੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀਰੇ ਜ਼ਰੂਰ ਪਹੁੰਚੋ ਮੇਰੇ ਸਾਰੇ ਵੀਰ ਜ਼ਰੂਰ ਪਹੁੰਚੋ ਬਾਈ ਦੇ ਟੂਰਨਾਮੈਂਟ ਤੇ ਕੱਲ ਨੂੰ ਨੰਗੜੰਬੀਆਂ ਦੇ ਵਿੱਚ